ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਬੈਂਕ ਦੇ ਬਾਹਰ ਢੋਲ ਲੈ ਕੇ ਪਹੁੰਚ ਜਾਂਦਾ ਹੈ। ਦਰਅਸਲ ਉਸ ਦੇ ਵੱਲੋਂ ਬੈਂਕ ਦੇ ਖਿਲਾਫ ਕੇਸ ਕੀਤਾ ਜਾਂਦਾ ਹੈ। ਦਰਅਸਲ ਬੈਂਕ ਦੇ ਵੱਲੋਂ ਉਸ ਦੇ ਪੈਸੇ ਕਿਸੇ ਹੋਰ ਦੇ ਖਾਤੇ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਬੱਤੀ ਲੱਖ ਰੁਪਏ ਦੀ ਅ, ਰਕੀ- ਜਿਹੜੀ ਹੈ ਰਕਮ ਦੱਸੀ ਜਾਂਦੀ ਹੈ, ਵੱਡੀ ਰਕਮ ਜੋ ਕਿ ਬੈਂਕ ਦੇ ਵੱਲੋਂ ਕਿਸੇ ਹੋਰ ਦੇ ਖਾਤੇ ਦੇ ਵਿੱਚ ਪਾ ਦਿੱਤੀ ਜਾਂਦੀ ਹੈ, ਜਦਕਿ ਉਸ ਦੇ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਕਿ ਅਜਿਹਾ ਨਾ ਵੀ ਕੀਤਾ ਜਾਵੇ, ਪਰ ਦੱਸ ਦਈਏ ਕਿ ਇਸ ਨੂੰ ਲੈ ਕੇ ਉਹ ਕੇਸ ਕਰਦਾ ਹੈ ਬੈਂਕ ਦੇ ਖਿਲਾਫ। ਤੇ ਹੁਣ ਦੱਸ ਦਈਏ ਕਿ ਮੰਜ਼ਰ ਇਹ ਹੈ ਕਿ ਕੇਸ ਜਿੱਤਣ ਤੋਂ ਬਾਅਦ ਹੁਣ ਢੋਲ ਲੈ ਕੇ ਪਹੁੰਚਿਆ ਹੈ ਇਹ ਵਿਅਕਤੀ ਤੇ ਬੈਂਕ ਜਿਹੜਾ ਨਿਲਾਮ ਹੋਣ ਲੱਗਾ ਹੈ। ਇਸ ਨਿਲਾਮੀ ਦੇ ਵਿੱਚ ਦੱਸ ਦਈਏ ਕਿ ਬੈਂਕ ਤੋਂ ਜਿਹੜੇ ਪੈਸੇ ਆਉਣਗੇ ਨਿਲਾਮੀ ਤੋਂ ਬਾਅਦ, ਉਹ ਇਸ ਵਿਅਕਤੀ ਨੂੰ ਦਿੱਤੇ ਜਾਣਗੇ ਅਤੇ ਬਾਕੀ ਜਿਹੜੇ ਨੇ ਬੈਂਕ ਨੂੰ ਦੇ ਦਿੱਤਾ ਜਾਣਗੇ। ਇਸ ਦੱਸ ਦਈਏ ਕਿ ਇਸ ਸਾਰੇ ਹੀ ਮਾਮਲੇ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਇਹ ਵੀ ਬਾਕੀ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਜਿਹੜਾ ਖਾਤਾ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਹੈ, ਇਸ ਬ੍ਰਾਂਚ ਦੇ ਵਿੱਚ, ਉਹ ਆਪਣੇ ਆਪਣੇ ਖਾਤੇ ਬੰਦ ਕਰਾ ਲੈਣ, ਕਿਤੇ ਤੁਹਾਨੂੰ ਵੀ ਪਛਤਾਉਣਾ ਨਾ ਪੈ ਜਾਵੇ। ਦੱਸ ਦਈਏ ਕਿ ਤਸਵੀਰਾਂ ਦੇਖ ਸਕਦੇ ਹੋ ਜੋ ਕਿ ਜਲੰਧਰ ਦੇ ਮਾਡਲ ਟਾਊਨ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੀਆਂ ਨੇ, ਜਿੱਥੇ ਵਿਅਕਤੀ ਢੋਲ ਲੈ ਕੇ ਪਹੁੰਚ ਜਾਂਦਾ ਹੈ। ਇਸ ਦੌਰਾਨ ਉ- ਉਕਤ ਵਿਅਕਤੀ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਸ ਦਾ ਜਿਹੜਾ ਬੈਂਕ ਦੇ ਨਾਲ ਕੁਝ ਲੈਣਾ ਦੇਣਾ ਸੀ। ਦੱਸ ਦਈਏ ਕਿ ਉਸ ਦੇ ਮੁਤਾਬਕ ਪੀੜਤ ਦਾ ਦੋਸ਼ ਹੈ ਕਿ ਉਸਨੇ ਬੈਂਕ ਤੋਂ ਪੈਸੇ ਲੈਣੇ ਸਨ, ਪਰ ਬੈਂਕ ਨੇ ਉਸਦੇ ਪੈਸੇ ਅੱਗੇ ਕਿਸੇ ਹੋਰ ਵਿਭਾਗ ਨੂੰ ਦੇ ਦਿੱਤੇ। ਸ਼ਿਕਾਇਤ ਅ, ਕਰਤਾ ਦੇ ਮੁਤਾਬਕ ਉਸਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਬੈਂਕ ਦੇ ਵਿੱਚ ਖਾਤਾ ਚਾਲੂ ਖਾਤਾ ਖੁਲਵਾਇਆ ਸੀ, ਜਿਸ ਵਿੱਚ ਕਰੀਬ ਬੱਤੀ ਲੱਖ ਰੁਪਏ ਸਨ। ਪੀੜਤ ਦੇ ਮੁਤਾਬਕ ਉਸ ਦੇ ਜਿਹੜੇ ਪੈਸੇ ਕਿਸੇ ਹੋਰ ਨੂੰ ਦੇ ਦਿੱਤੇ ਗਏ ਤੇ ਉਸ ਦੀ ਅਪੀਲ ਕਰਨ ਦੇ ਬਾਵਜੂਦ ਉਸ ਨੂੰ ਅਣਸੁਣਾ ਕੀਤਾ ਗਿਆ, ਜਿਸ ਤੋਂ ਬਾਅਦ ਪੀੜਤ ਨੇ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ। ਪੀੜਤ ਨੇ ਦੱਸਿਆ ਕਿ ਬੈਂਕ ਨੂੰ ਅਦਾਲਤੀ ਕੇਸ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਹੁਣ ਬੈਂਕ ਦੀ ਨਿਲਾਮੀ ਦੀ ਤਾਰੀਖ ਆ ਗਈ ਹੈ। ਪੀੜਤ ਨੇ ਦੱਸਿਆ ਕਿ ਚੌਦਾਂ ਫਰਵਰੀ ਨੂੰ ਬੈਂਕ ਦੀ ਨਿਲਾਮੀ ਕੀਤੀ ਜਾਵੇਗੀ, ਉਸ ਤੋਂ ਜੋ ਪੈਸੇ ਮਿਲਣਗੇ ਉਸ ਨੂੰ ਦਿੱਤੇ ਜਾਣਗੇ, ਬਾਕੀ ਬੈਂਕ ਨੂੰ ਮੋੜ ਦਿੱਤੇ ਜਾਣਗੇ। ਤੇ ਨਾਲ ਦੇ ਨਾਲ ਇਹ ਵੀ ਅਪੀਲ ਕਰਦਾ ਹੈ ਕਿ ਜੇ ਕਿਸੇ ਵਿਅਕਤੀ ਦਾ ਖਾਤਾ ਇਸ ਬ੍ਰਾਂਚ ਦੇ ਵਿੱਚ ਹੈ ਤਾਂ ਉਹ ਛੇਤੀ ਹੀ ਬੰਦ ਕਰਾ ਲੈਣ, ਕਿਤੇ ਉਹਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ।
ਤੁਹਾਡਾ ਬੈਂਕ ਨਾਲ ਪੰਗਾ?
ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ। ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ, ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਫਿਰ ਨਹੀਂ ਮੁੜੇ। ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਹਾਰ ਚੁੱਕੇ ਨੇ। ਹੁਣ ਇਹਦੀ ਬੈਂਕ ਦੀ ਆਕਸ਼ਨ ਦੀ ਡੇਟ ਆਈ ਹੈ, ਅੱਜ ਉਹਦੀ ਮੁਨਿਆਦੀ ਸੀਗੀ।
ਤੇ ਚੌਦਾਂ ਦੋ ਨੂੰ ਇਸ ਬੈਂਕ ਨੂੰ ਨਿਲਾਮ ਕਰ ਦਿੱਤਾ ਜਾਣਾ ਹੈ।
ਆਪ ਜੀ ਦਾ ਕਿੰਨਾ ਪੈਸਾ ਸੀ?
ਤੇ ਜਿੰਨੇ ਪੈਸੇ ਸਾਡੇ ਨੇ, ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ, ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਣਾ।
ਆਪ ਜੀ ਦਾ ਸ਼ੁਭ ਨਾਮ?
ਇਸ ਕਰਕੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਆਪਣੇ ਬੈਂਕ ਚੋਂ ਅਕਾਊਂਟ ਬੰਦ ਕਰਵਾ ਲੈਣ, ਖੁਲਾ ਐਵੇਂ ਨਾ ਪ੍ਰੋਬਲਮ ਚ ਫਸ ਜਾਣ, ਕਿਉਂਕਿ ਬੈਂਕ ਨਿਲਾਮ ਹੋ ਰਿਹਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਆਪ ਜੀ ਕਿੱਥੇ ਰਹਿਣ ਵਾਲੇ?
ਹਾਂ, ਮੈਂ ਜਲੰਧਰ ਚ ਹੀ ਰਹਿੰਦਾ ਜੀ।